ਜਾਣ ਦੀ ਤਿਆਰੀ ਕਰ ਲਈ ਤੇ ਨਾਲ ਲੈ ਲਿਆ ਭਾਈ ਮਰਦਾਨੇ ਨੂੰ। ਭਾਈ ਮਰਦਾਨੇ ਦੀ ਝੋਲੀ ਵਿੱਚ ਜੋ ਕੀਰਤਨ ਦੀ ਦਾਤ ਪਾਈ ਤਾਂ ਉਹ ਦਾਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਈ। ਗੁਰੂ ਜੀ ਤੁਰਨ ਲੱਗੇ ਭਾਈ ਮਰਦਾਨੇ ਨੂੰ ਨਾਲ ਲੈ ਕੇ, ਤਾਂ ਪਹਿਲਾਂ ਗੁਰੂ ਜੀ ਨੇ ਮਾਪਿਆਂ ਨੂੰ ਮੱਥਾ ਟੇਕਿਆ ਤੇ ਤੁਰਨ ਲੱਗਿਆਂ ਮਾਂ ਨੇ ਅਸੀਸ ਦਿੱਤੀ ਕਿ ਨਾਨਕ, ਜਿਹੜੀਆਂ ਰਾਵਾਂ ਤੇ ਨਾਨਕ ਲੰਘ ਜਾਵੇ, ਉਹ ਰਾਹਾਵਾਂ ਪੂਜਣ ਯੋਗ ਬਣ ਜਾਣ। ਇਹ ਸੱਚ ਹੈ ਕਿ ਜੇਕਰ ਤੁਰਨ ਲੱਗਿਆਂ ਮਾਂ ਅਸੀਸ ਦੇ ਦੇਵੇ ਤਾਂ ਬੱਚਾ ਕਾਮਯਾਬ ਹੁੰਦਾ ਏ, ਚਾਹੇ ਕਿਤੇ ਵੀ ਹੋਵੇ। ਤੁਰ ਪਏ ਨੇ ਪਾਤਸ਼ਾਹ ਜੀ ਮਰਦਾਨੇ ਨੂੰ ਨਾਲ ਲੈ ਕੇ। ਸਭ ਤੋਂ ਪਹਿਲਾਂ ਫੇਰੀ ਭੈਣ ਦੇ ਪਿੰਡੋਂ ਸ਼ੁਰੂ ਕਰਨ ਲੱਗੇ ਆ, ਸੁਲਤਾਨਪੁਰ ਲੋਧੀ ਵਿੱਚੋਂ। ਭੈਣ ਕੋਲ ਜਾ ਕੇ ਕਹਿੰਦੇ ਆ, ਲੈ ਭੈਣੇ, ਪਰਿਵਾਰ ਵੀ ਤੈਨੂੰ ਸੌਂਪਿਆ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਤੇ ਮਾਤਾ ਸੁਲੱਖਣੀ ਜੀ। ਤਾਂ ਬੀਬੀ ਨਾਨਕੀ ਜੀ ਨੇ ਆਖਿਆ, ਵੀਰੇ, ਕਿੱਧਰ ਨੂੰ ਚੱਲੇ ਆ? ਤਾਂ ਗੁਰੂ ਜੀ ਕਹਿਣ ਲੱਗੇ ਕਿ ਭੈਣੇ, ਦੁਖੀਆਂ ਦੇ ਦਰਦ ਵੰਡਾਉਣ ਚੱਲਾਂ। ਜਿਵੇਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਤੋਂ ਜਾਣ ਦੀ ਤਿਆਰੀ ਕਰਦੇ ਹਨ ਤਾਂ ਉਹਨਾਂ ਅਤੇ ਉਹਨਾਂ ਦੇ ਭੈਣ ਦੇ ਵਿੱਚ ਜੋ ਵਾਰਤਾਲਾਪ ਹੋਈ, ਉਸ ਨੂੰ ਸਾਡੀ ਕਵਿਸ਼ਰੀ ਜੋੜੀ ਇੰਜ ਬਿਆਨ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਸਤਿਗੁਰ ਨਾਨਕ ਨੇ ਅਹਿਮਦਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਵੀਰੇ ਦਾ ਖੜ ਗਈ ਨਾਨਕੀ ਭੈਣ ਪਿਆਰੀ। ਫੜ ਪੱਲਾ ਵੀਰੇ ਦਾ ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ? ਛੱਡ ਨਿੱਕਿਆਂ ਪੁੱਤਰਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ?
ਮੈਂ ਰੋਕਣ ਚੱਲਿਆ ਹਾਂ ਵਗਦੀਆਂ ਜ਼ੋਰ ਜ਼ੁਲਮ ਦੀਆਂ ਬਾਹੀਂ, ਹੁਣ ਝੱਲੀਆਂ ਜਾਵਣ ਨਾ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀ ਆਈ। ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀ ਆਈ। ਹਾਏ ਦਿਲ ਸੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਤੇਰੇ ਦੋਹਾਂ ਬਾਲਾਂ ਨੇ ਬਾਪੂ ਬਾਪੂ ਕਹਿ ਕਰ ਲਾਉਣਾ, ਪਿਆ ਹੋਕੇ ਲੈਂਦਾ ਏ ਮੇਰੇ ਦਿਲ ਨੂੰ ਨਿਤ ਪਰਚਾਉਣਾ। ਪਿਆ ਹੋਕੇ ਲੈਂਦਾ ਏ ਮੇਰੇ ਦਿਲ ਨੂੰ ਨਿਤ ਪਰਚਾਉਣਾ। ਸ਼੍ਰੀ ਚੰਦ ਹੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ? ਛੱਡ ਨਿੱਕਿਆਂ ਪੁੱਤਰਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ?
ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜਲਾਦਾਂ, ਉਹ ਰੋਂਦੇ ਫਿਰਦੇ ਨੇ, ਸੁਣਦੇ ਨਹੀਂ ਜ਼ਾਲਮ ਫਰਿਆਦਾਂ। ਉਹ ਰੋਂਦੇ ਫਿਰਦੇ ਨੇ, ਸੁਣਦੇ ਨਹੀਂ ਜ਼ਾਲਮ ਫਰਿਆਦਾਂ। ਜੋਬਨ ਟਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਤੇਰੇ ਬੁੱਢੜੇ ਮਾਂ ਪਿਓ ਦੀਆਂ ਵੀਰੇ ਕੌਣ ਲਵੇਗਾ ਸਾਰਾਂ? ਪੈ ਗਈ ਵਿੱਚ ਸੋਚਾਂ ਦੇ ਤੇਰੀਆਂ ਐਸੀਆਂ ਸੁਣ ਕੇ ਕਾਰਾਂ। ਪੈ ਗਈ ਵਿੱਚ ਸੋਚਾਂ ਦੇ ਤੇਰੀਆਂ ਐਸੀਆਂ ਸੁਣ ਕੇ ਕਾਰਾਂ। ਚਿੱਤ ਦਲਗੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਨਾਨਕ ਛੱਡ ਨਿੱਕਿਆਂ ਪੁੱਤਰਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ।
ਇਹਨਾਂ ਦੋਹਾਂ ਬਾਲਾਂ ਦਾ ਮੈਨੂੰ ਸੁੱਖ ਹੈ ਜਰਨ ਵਿਛੋੜਾ, ਪਰ ਲੱਖਾਂ ਬਾਲਾਂ ਦਾ ਲੱਗਾ ਦਿਲ ਮੇਰੇ ਨੂੰ ਚੌਰਾ। ਪਰ ਲੱਖਾਂ ਬਾਲਾਂ ਦਾ ਲੱਗਾ ਦਿਲ ਮੇਰੇ ਨੂੰ ਚੌਰਾ। ਜਾਏ ਨਾ ਝੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਹੁਣ ਵੀਰਾ ਚੱਲਿਆ ਜੇ, ਛੇਤੀ ਫੇਰ ਪਰਤ ਕੇ ਆਵੀਂ। ਨਿਤ ਅੱਖੀਆਂ ਤਰਸਣ ਨਾਲ ਭੈਣ ਦੇ ਠੰਡੇ ਕਾਲਜੇ ਪਾਈਂ। ਨਿਤ ਅੱਖੀਆਂ ਤਰਸਣ ਨਾਲ ਭੈਣ ਦੇ ਠੰਡੇ ਕਾਲਜੇ ਪਾਈਂ। ਵੇ ਦਿਲੀ ਅਮੀਰਾ ਛੱਡ ਨਿੱਕਿਆਂ ਬਾਲਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ? ਛੱਡ ਨਿੱਕਿਆਂ ਪੁੱਤਰਾਂ ਨੂੰ, ਕਿੱਥੇ ਚੱਲਿਆ ਨਾਨਕ ਵੀਰਾ?
ਮੈਂ ਰੋਕਣ ਚੱਲਿਆ ਹਾਂ ਵਗਦੀਆਂ ਜ਼ੋਰ ਜ਼ੁਲਮ ਦੀਆਂ ਬਾਹੀਂ, ਹੁਣ ਝੱਲੀਆਂ ਜਾਵਣ ਨਾ ਸੁਣ ਕੇ ਮਜ਼ਲੂਮਾਂ ਦੀ ਆਈ।
ਹੁਣ ਝੱਲੀਆਂ ਜਾਵਣ ਨਾ ਸੁਣ ਕੇ ਮਜ਼ਲੂਮਾਂ ਦੀ ਆਈ। ਹਾਏ ਦਿਲ ਸਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।